ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਆਪਣਾ ਯੂਟਿਊਬ ਪਰਿਵਾਰ ਆ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਰੁੜਕੀ ਵਾਲਿਆਂ ਨੂੰ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਅੱਜ ਐਨਰਜੀ ਵੀ ਪੂਰੀ ਆ, ਨਹਾ ਧੋ ਹੋ ਗਿਆ ਕਰਕੇ ਤੇ ਛੱਡਦੇ ਆ ਲਗਾਮਾਂ ਘੋੜੇ ਦੀਆਂ ਤੇ ਸਫ਼ਰ ਤੁਹਾਡੇ ਨਾਲ ਸਾਂਝਾ ਕਰਦੇ ਹੀ ਰਹਿਣਾ ਆਪਾਂ। ਤੇ ਅੱਜ ਅਕਾਲ ਪੁਰਖ ਸੱਚੇ ਜੀਆਂ ਦੇ ਮਿਹਰ ਸਦਕਾ ਅੱਜ ਆਪਾਂ ਪਹੁੰਚਾਂਗੇ ਮਿਜ਼ੋਰਮ ਦੀ ਰਾਜਧਾਨੀ Aizawl. Aizawl ਆਪਣੇ ਵਰਗੇ ਅਜਵਾ ਆਈਜ਼ਵਾਲ ਵੀ ਕਹਿ ਦਿੰਦੇ ਆ, ਉੱਦਾਂ Aizawl. Aizawl ਪਹੁੰਚਾਂਗੇ ਤੇ ਜਿੰਨਾ ਵੀ ਸਫ਼ਰ ਹੋਇਆ ਰਾਹ ਦੇ ਵਿੱਚ, ਜੋ ਕੁਝ ਵੀ ਦੇਖਣ ਨੂੰ ਮਿਲਿਆ ਜਾਂ ਕੁਝ ਜਾਣਨ ਨੂੰ ਮਿਲਿਆ, ਤੁਹਾਡੇ ਨਾਲ ਸਾਂਝਾ ਕਰਦੇ ਜਾਵਾਂਗੇ। ਆ ਜਾਓ, ਹੁਣ ਪਹਿਲਾਂ ਸਮਾਨ ਦੱਥਾ ਘੋੜੇ ਤੇ ਲੱਦ ਲਈਏ ਜੀ। ਲਓ ਜੀ, ਸਮਾਨ ਦੱਥਾ ਆਪਾਂ ਘੋੜੇ ਤੇ ਲੱਦ ਲਿਆ ਆ ਤੇ ਛੱਡਦੇ ਹਾਂ ਲਗਾਮਾਂ ਘੋੜੇ ਦੀਆਂ ਥੋੜੇ ਚਿਰ ਬਾਅਦ। ਪਹਿਲਾਂ ਆਪਾਂ ਚਾਹ ਪਾਣੀ ਦਾ ਕਿਤੇ ਦੇਖਣਾ, ਖਾਣ ਪੀਣ ਦਾ। ਤੇ ਅੱਜ ਐਤਵਾਰ ਆ, ਐਤਵਾਰ ਨੂੰ ਇਹਨਾਂ ਦਾ ਰਹਿਣ ਸਹਿਣ ਵੀ ਗੋਰਿਆਂ ਵਾਲਾ ਆ, ਐਤਵਾਰ ਨੂੰ ਤੰਗੀ ਵੀ ਆਉਂਦੀ ਇੱਧਰ ਖਾਣ ਪੀਣ ਦੀ। ਤੇ ਰੁਕੇ ਸੀਗੇ ਆਪਾਂ ਰਾਤੀ ਇੱਥੇ। ਪੜ੍ਹ ਲਓ ਆਪੇ ਕੀ ਲਿਖਿਆ, ਹੋਮ ਸਟੇ ਆਪਾਂ ਪੜ੍ਹ ਲਿਆ ਆ, ਬਸ ਕੰਟੈਕਟ ਨੰਬਰ ਆਪਾਂ ਪੜ੍ਹ ਲਿਆ ਜੀ, ਬਾਕੀ ਫਿਰ ਆਪਾਂ ਮੱਥਾ ਮੁੱਥਾ ਮਾਰ ਲਈਦਾ ਆ। ਇੱਥੇ ਰੁਕੇ ਸੀਗੇ ਰਾਤ ਆਪਾਂ। Seling ਸ਼ਹਿਰ ਦਾ ਨਾਂ ਆ ਇਹਦਾ। ਲਓ ਜੀ, ਸਵੇਰੇ ਸਵੇਰੇ ਤੁਹਾਨੂੰ ਪਹਿਲਾਂ ਮੈਂ ਕਿਹਾ ਸ਼ਹਿਰ ਦਿਖਾ ਦਈਏ, Seling, ਸੂਬਾ ਮਿਜ਼ੋਰਮ। ਆਇਆ Seling ਕਾਰਪੋਰੇਸ਼ਨ ਵਾਲਿਆਂ ਦਾ blood and blood and fire. ਸੱਤ ਵੱਜ ਕੇ ਸਤਵੰਜਾ ਮਿੰਟ ਹੋ ਗਏ ਆ। ਤੇ ਖਾਣ ਪੀਣ ਨੂੰ ਦੇਖ ਲਓ, ਤੁਹਾਨੂੰ ਦੱਸਿਆ ਨਾ ਐਤਵਾਰ ਨੂੰ ਇੱਧਰ ਗੋਰਿਆਂ ਵਾਲੀ ਜ਼ਿੰਦਗੀ ਜੀਂਦੇ ਅਗਲੇ, ਗੋਰਿਆਂ ਵਾਲੀ, ਬੰਦ ਆ ਸਾਰਾ ਕੁਛ। ਚਾਹ ਚੂਹ ਦੀ ਦੁਕਾਨ ਤਾਂ ਆਪਾਂ ਲੱਭ ਲੈਣੀ ਕੋਈ, ਇੱਕ ਫਰੂਟ ਨਾਲ ਚੱਕ ਲਈਏ ਰਾਸਤੇ 'ਚ, ਪਤਾ ਨਹੀਂ ਕੋਈ ਖਾਣ ਨੂੰ ਮਿਲੇ ਜਾਂ ਨਾ ਮਿਲੇ, ਸਾਰਾ ਕੁਝ ਬੰਦੇ ਹੀ ਆਂਦੇ ਇੱਧਰ। ਆਪਣਾ ਘੋੜਾ ਰੋਡ ਤੋਂ ਹਟਵੀਂ ਜਿਹੀ ਸੀਗੀ ਇਹ ਵਿੱਚ, ਇਹਨੂੰ ਪੁੱਛ ਪੁੱਛ ਕੇ ਆਪਾਂ ਆ ਗਏ ਇੱਥੇ, ਖਾਣੇ ਪੀਣੇ ਕੁਛ ਜੀ। ਲਓ ਜੀ, ਕਾਲੇ ਛੋਲਿਆਂ ਦੇ ਨਾਲ ਪੂੜੀ ਮਿਲ ਗਈ ਆ ਤੇ ਖਾਣੇ ਆ। ਲਓ ਜੀ, ਛੱਡੀਆਂ ਆਪਾਂ ਲਗਾਮਾਂ ਆਪਣੇ ਘੋੜੇ ਤੂਫਾਨ ਦੀਆਂ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।
ਇੱਧਰ ਆਉਂਦਾ ਇਹ ਐਸ ਨੰਬਰ, ਅਸਾਮ ਨੰਬਰ। ਤੇ ਰੋਟੀ ਪਾਣੀ ਦਾ ਜੁਗਾੜ ਯਾਰ, ਅੱਜ ਐਤਵਾਰ ਆ, ਔਖਾ ਔਖਾ ਹੀ ਲੱਗੂਗਾ ਇਹ ਕੰਮ। ਦੁਕਾਨਾਂ ਦੋ ਦੇ ਪਿੱਛੇ ਰੁਕ ਕੇ ਆਏ ਆਪਾਂ, ਕਹਿੰਦੇ ਸੰਡੇ ਕਲੋਜ਼। ਮੂੰਹ ਦੇ ਬੋਰਡ ਮਾਰਦੇ ਤੁਹਾਡੇ ਸੰਡੇ ਕਲੋਜ਼। ਜਿੱਥੇ ਆਪਾਂ ਰੁਕੇ ਪੂੜੀਆਂ ਖਾਣ, ਉਹ ਬੀਬੀਆਂ ਦਾ ਐਟੀਟਿਊਡ ਕੁਛ ਜ਼ਿਆਦਾ ਹੀ ਸੀਗਾ। ਬੀਬੀ ਇੱਕ ਪੂੜੀ ਜਿਹੀ ਦੇ ਕਹਿੰਦੀ ਖਾ ਲਈ, ਜਦੋਂ ਕਹਿੰਦੇ, ਮੈਂ ਕਿਹਾ ਪੂੜੀ ਹੋਰ ਦੇ ਦੋ, ਕਹਿੰਦੇ ਪੰਦਰਾਂ ਮਿੰਟ ਇੰਤਜ਼ਾਰ ਕਰਨਾ ਪੜੇਗਾ। ਮੈਂ ਕਿਹਾ ਪੰਦਰਾਂ ਮਿੰਟ ਬੀਬਾ ਕਿੱਥੇ ਇੰਤਜ਼ਾਰ ਕਰ ਹੋਣਾ। ਜੋ ਇਹ ਤਾਂ ਕਹਿੰਦੇ ਜੋਗੀ ਚੱਲਦੇ ਭਲੇ ਤੇ ਨਗਰੀ ਵਾਸੀ ਭਲੀ। ਮੈਂ ਕਿਹਾ ਚੱਲਦੇ ਆ। ਇੱਧਰ ਦੇਖੋ ਆਲਾ ਦੁਆਲਾ, ਆਹ ਸਾਹਮਣੇ ਬੱਦਲ ਦੇਖੋ ਨੀਵੇਂ ਨੀਵੇਂ ਜਿਹੇ ਦੀਦੇ ਹੋਣੇ ਸਕਰੀਨ ਤੇ ਨਾ, ਬੜਾ ਹੀ ਖੂਬਸੂਰਤ ਨਜ਼ਾਰਾ ਵੱਜਦਾ ਇਦਾਂ ਦੇਖ ਕੇ ਰੋਡ ਤੇ। ਇਹਨਾਂ ਨੂੰ ਦੇਖਦੇ ਦੇਖਦੇ ਆਪਾਂ ਘੋੜਾ ਭਜਾਉਂਦੇ ਰਹੀਦਾ ਬਸ। ਕਦੇ ਦੁਕਾਨ ਮਿਲ ਜਾਵੇ ਕੋਈ, ਇੱਕ ਚਾਹ ਦਾ ਕੱਪ ਹੋ ਜਾਵੇ ਕਦੇ ਰੁੜਕੀ ਵਾਲਾ, ਫੇਰ ਹੀ ਮੰਨਦੇ, ਫੇਰ ਤਾਂ Aizawl ਦੀ ਇੱਕ ਤੇ ਘੋੜਾ ਚਾੜ ਦਿਆਂਗੇ। ਆ ਜੀ ਜਿਹੜਾ ਤੁਸੀਂ ਕਸਬਾ ਦੇਖ ਰਹੇ ਆ, Seling ਤੋਂ ਆਪਾਂ ਚੱਲੇ ਸੀ ਪੂਰਾ ਚੌਦਾਂ ਕਿਲੋਮੀਟਰ ਇਧਰੋਂ ਡਾਊਨ ਹੀ ਆਏ ਆਪਾਂ ਪੈਡਲਾਂ ਤੇ। ਤੇ ਇਹ ਜਿਹੜਾ ਕਸਬਾ ਆ, ਇਹਦਾ ਨਾਂ ਆ ਤੂਰੀਅਲ। ਤੂਰੀਅਲ ਹੈ ਨਾ ਸਰ? ਤੂਰੀਅਲ। ਤੇ ਡਿਸਟ੍ਰਿਕਟ ਕਿਸਕਾ ਹੈ? Aizawl. ਡਿਸਟ੍ਰਿਕਟ ਹੈਗਾ Aizawl। ਤੇ ਇੱਥੇ ਮੈਂ ਕਿਹਾ ਹੁਣ ਚੜ੍ਹਾਈ ਚੜ੍ਹਨੀ ਆ, ਤੇ ਕੌਫੀ ਦਾ ਲਿਖਿਆ ਸੀਗਾ ਨੈਸਲੇ ਕੌਫੀ, ਤੇ ਮੈਂ ਕਿਹਾ ਇੱਕ ਕੱਪ ਕੌਫੀ ਦਾ ਦੇ ਦਿਓ, ਐਨਰਜੀ ਬਣਾ ਲਈਏ, ਚੜ੍ਹਾਈ ਵੀ ਚੜ੍ਹਨੀ ਪੈਣੀ ਹੈ ਰੁੜਕੀ ਵਾਲਿਆ। ਤੇ ਆਹ ਇੱਧਰ ਇਹਨਾਂ ਦਾ ਖਾਣ ਪੀਣ ਦਾ, ਇੱਥੇ ਜੇ ਖਾਣਾ ਪੀਣਾ ਹੋਵੇ ਕੁਛ। ਲਓ ਜੀ, ਖਾਣ ਪੀਣ ਨੂੰ ਤਾਂ ਕਹਿੰਦੇ ਕੁਛ ਨਹੀਂ ਮਿਲਣਾ, ਸੰਡੇ ਆ, ਬਣਾਇਆ ਨਹੀਂ। ਤੇ ਆਹ ਕਰਿਆਨੇ ਦੀ ਦੁਕਾਨ ਤੋਂ ਆਪਾਂ ਦੋ ਕੂਲ ਜਾਏ, ਇੱਕ ਸਟਿੰਗ, ਦੋ ਕੇਕ ਲੈ ਲਏ ਆ ਤੇ ਇੱਕ ਚੂਰਮਾ ਜਿਹਾ ਹੈਗਾ ਆਪਣੇ ਕੋਲ। ਤੇ ਜਿਹੜੀ ਚੜ੍ਹਾਈ ਆ ਹੁਣ ਇਹਨਾਂ ਨਿਬੇੜਾਂਗੇ ਐਨਰਜੀ ਬਣਾ ਬਣਾ ਕੇ। ਹਾਂਜੀ, ਚੜ੍ਹਾਈ ਨੇ ਜੈਕਟ ਜੁਕਟ ਤਾਂ ਦਿੱਤੀ ਆ ਲਹਾ ਜੀ, ਤੇ ਜੈਕਟ ਲਾਹੁੰਦੇ ਸੀਗੇ, ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਲੈਂਦੇ ਕੁਛ ਮਿਜ਼ੋਰਮ ਸੂਬੇ ਬਾਰੇ। ਟੂਟਣੀਆਂ ਜਿਹੀਆਂ ਢੱਕ ਲਈਏ ਨਾਲੇ। ਤੇ ਮਿਜ਼ੋਰਮ ਸੂਬੇ ਬਾਰੇ ਜਾਣਕਾਰੀ ਥੋੜ੍ਹੀ ਜਿਹੀ ਇਹ ਆ ਸਾਂਝੀ ਕਰਨ ਵਾਲੀ ਵੀ ਇੱਥੇ ਜਿਹੜਾ ਆਪਾਂ ਹਜੇ ਤੱਕ ਦਾ ਆ ਜਿਹੜਾ ਦੋ ਤਿੰਨਾਂ ਦਿਨਾਂ ਦਾ, ਚੌਂ ਦਿਨਾਂ ਦਾ ਸਫ਼ਰ ਕੀਤਾ ਆ ਮਿਜ਼ੋਰਮ ਸੂਬੇ ਦੇ ਵਿੱਚ, ਇੱਥੇ ਆਪਾਂ ਦੇਖ ਰਹੇ ਆ ਛੋਟੀਆਂ ਦੁਕਾਨਾਂ ਤੇ ਵੀ, ਤੇ ਆ Seling ਵੱਡਾ ਸ਼ਹਿਰ ਸੀਗਾ, ਇੱਥੇ ਵੀ ਦੇਖਿਆ। ਕੱਲ੍ਹ ਰਾਤੀ ਇੱਥੇ ਕਾਫੀ ਟਾਈਮ ਘੁੰਮਦੇ ਰਹੇ। ਤੇ ਇੱਥੇ ਦੁਕਾਨਾਂ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਜਾਂ ਆਪਣੇ ਐਨਰਜੀ ਡਰਿੰਕ, ਸੌਫਟ ਡਰਿੰਕ, ਹੋਰ ਕਈ ਚੀਜ਼ਾਂ ਜਿਨ੍ਹਾਂ ਦੇ ਆਪਾਂ ਨਾਂ ਨਹੀਂ ਲੈ ਸਕਦੇ ਵੀਡੀਓ 'ਚ, ਉਹ ਜ਼ਿਆਦਾਤਰ ਕੱਪੜਾ ਲੀੜਾ ਲੱਥਾ ਵੀ ਜਿਹੜਾ ਬ੍ਰਾਂਡ ਆ ਉਹ Myanmar ਦਾ ਆ, ਜੇ ਆਪਾਂ ਕਹੀਏ ਤਾਂ ਸੱਠ ਸੱਤਰ Percent ਤੇ ਤੀਹ ਚਾਲੀ Percent ਬ੍ਰਾਂਡ ਇੰਡੀਅਨ ਆ।
ਤੇ ਜ਼ਿਆਦਾਤਰ Myanmar ਤੋਂ ਹੀ ਸਮਾਨ ਆਉਂਦਾ ਆ। ਇਹ ਨਹੀਂ ਪਤਾ ਵੀ ਕਿਹੜੇ ਹਿਸਾਬ ਨਾਲ ਆਉਂਦਾ ਆ, ਇਹਦੇ ਬਾਰੇ ਜਾਣਕਾਰੀ ਨਹੀਂ ਮਿਲੀ। ਉਹ ਥੋੜ੍ਹਾ ਜਿਹਾ ਭਾਸ਼ਾ ਦਾ ਚੱਕਰ ਕਰਕੇ ਜ਼ਿਆਦਾਤਰ ਸਮਾਨ Myanmar brand ਹੀ ਆ, ਜੇ ਆਪਾਂ ਕਹੀਏ ਸੱਠ Percent। ਬਾਕੀ Aizawl ਜਾ ਕੇ ਦੇਖਾਂਗੇ ਵੀ ਕੀ ਫਰਕ ਆ ਇੱਥੋਂ ਨਾਲੋਂ Aizawl ਦਾ, ਜਿੰਨਾ ਆਪਾਂ ਸਫ਼ਰ ਕੀਤਾ ਆ। ਅੱਜ ਆਪਾਂ Aizawl ਪਹੁੰਚ ਜਾਣਾ ਆ ਜੇ ਗੁਰੂ ਮਹਾਰਾਜ ਨੇ ਚਾਹਿਆ ਤਾਂ, ਕਿਉਂਕਿ ਮਹਾਰਾਜ ਦੀ ਓਟ ਆਸਰੇ ਤੁਰੇ ਜਾਂਦੇ ਆ ਤੇ ਮਹਾਰਾਜ ਹੀ ਲੈ ਕੇ ਬਾਂਹ ਫੜ ਕੇ ਥਾਪੜਾ ਦੇ ਕੇ ਤੋਰੀ ਜਾਂਦਾ ਆ, ਪਹੁੰਚਾਈ ਜਾਂਦਾ ਆ ਟਿਕਾਣਿਆਂ ਤੇ। ਬਾਕੀ ਹੋਰ ਜਾਣਕਾਰੀ ਉਹ ਵੀ ਸਫ਼ਰ ਦੇ ਨਾਲ ਨਾਲ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਜਾਣਾ। ਗੱਲ ਜੇ ਆਪਾਂ ਨੈਟਵਰਕ ਦੀ ਕਰੀਏ ਤਾਂ ਨੈਟਵਰਕ ਇੱਧਰ ਬਹੁਤ ਘੱਟੇ ਮਿਲਦਾ ਜਿਹੜੇ ਰੂਟ ਤੇ ਆਪਾਂ ਸਫ਼ਰ ਕਰ ਰਹੇ ਆ, ਨਾ Airtel ਦਾ ਨਾ Jio ਦਾ। ਤੇ ਵਿੱਚ ਵਿਚਾਲੇ ਕੁਛ ਥਾਂ ਹੈਗੇ ਆ ਜਿੱਥੇ Airtel ਦਾ ਤਾਂ ਬਿਲਕੁਲ ਨਹੀਂ ਮਿਲਦਾ, ਪਰ Jio ਦਾ ਮਿਲ ਜਾਂਦਾ ਥੋੜ੍ਹਾ ਬਹੁਤਾ। ਜਿੱਦਾਂ ਹੁਣ ਵੀ ਆ ਜਿਸ ਥਾਂ ਤੇ ਆਪਾਂ ਖੜ੍ਹੇ ਆ ਇੱਥੇ Jio ਦੇ ਦੋ ਕੁ ਡੰਡੇ ਹੈਗੇ ਆ ਤੇ Airtel ਬਿਲਕੁਲ ਖਤਮ ਆ। ਤੇ ਇਸ ਕਰਕੇ ਜਦੋਂ ਸਫ਼ਰ ਕਰਨਾ ਇੱਧਰ ਨੂੰ ਤਾਂ ਦੋਨੇ ਸਿੰਮਾਂ ਲੈ ਕੇ ਚੱਲੋ, Airtel ਤੇ Jio। Bike ਦੇਖ ਲਓ ਮੁੰਡੇ ਦੀ, ਪੂਰੀ ਸ਼ੌਕੀਨ ਆ, ਐਪਰੀਸ਼ੀਏਟ ਕੀਤਾ ਮੁੰਡੇ ਨੇ। ਕਹਿੰਦਾ ਐਦਾਂ ਐਸੇ ਕਰੋ ਫਿਰ ਇੱਕ ਵਾਰ ਏ ਆ ਐਦਾਂ ਐਪਰੀਸ਼ੀਏਟ ਕੀਤਾ ਬਾਈ ਨੇ। Hello, good luck, good luck, thank you so much. ਇੱਧਰ ਬੀਬੀਆਂ ਦਾ ਫੈਸ਼ਨ ਦੇਖ ਲਓ ਪੂਰਾ ਆ, ਤੇ ਘਰ-ਬਾਰ ਭਾਵੇਂ ਇੱਦਾਂ ਦੇ ਆ, ਫੈਸ਼ਨ ਪੂਰਾ ਆ। ਆਹ ਦੇਖ ਲਓ ਪੂਰਾ ਫੈਸ਼ਨ ਹੈ। ਉਹ ਜਿਹੜੀ ਮੂਹਰੇ ਪਿੰਕ ਕਲਰ ਵਾਲੀ ਬੀਬੀ ਜਾਂਦੀ ਹੈ ਨਾ, ਉਹਦਾ ਘਰ ਤੁਹਾਨੂੰ ਦਿਖਾ ਦਿੰਦਾ ਜਿੱਥੋਂ ਉਤਰੀ ਉਹ। ਆਹ ਵਾਲਾ ਘਰ ਸੀਗਾ, ਇੱਥੋਂ ਬਾਹਰ ਨਿਕਲੀ ਸੀ ਉਹ। ਨੈਸ਼ਨਲ ਹਾਈਵੇ ਜ਼ੀਰੋ ਟੂ Aizawl ਸਤਾਰਾਂ ਰਹਿ ਗਿਆ। ਜਿਹੜਾ ਪਿੱਛੇ ਆਪਾਂ ਨੂੰ ਬਾਈ ਮਿਲਿਆ ਸੀ ਨਾ ਇੱਕ, ਉਹ ਕਹਿੰਦਾ ਬਾਈ ਚੜਾਈ ਬਹੁਤ ਆ, ਚੜ੍ਹਨੀ ਹੋਣੀ ਸਾਈਕਲ ਤੇ। ਭਾਸ਼ਾ ਦਾ ਪ੍ਰੋਬਲਮ ਸੀ, ਸਮਝਾ ਨਹੀਂ ਹੋਣਾ ਸੀ ਉਹਨੂੰ। ਇਹ ਤਾਂ ਚੰਦ ਤੱਕ ਸੜਕ ਬਣੀ ਹੁੰਦੀ ਕਿਤੇ ਨਾ, ਤੇ ਮਾਲਕ ਦੇ ਅਕਾਲ ਪੁਰਖ ਦੇ ਓਟ ਆਸਰੇ ਥੱਲੇ ਰਹਿ ਕੇ ਤਾਂ ਪੰਜਾਬੀਆਂ ਨੇ ਘੋੜੇ ਚੰਦ ਤੱਕ ਵੀ ਚਾੜ ਦੇਣੇ ਸੀਗੇ ਯਾਰਾ। ਪਹਿਲਾਂ ਤਾਂ ਇੰਨਾ ਐਨਰਜੀ ਬਣਾਈਏ ਹੁਣ, ਬਾਕੀ ਕੰਮ ਬਾਅਦ ਚ ਤੂਫਾਨ ਸਿਆ। ਆਹਾ ਆ ਮੱਛਰ ਜਿਹਾ ਕਦੇ ਜਾਨ ਖਾਧੀ ਪਈ ਆ।
ਇੰਜੋਏ ਮਸਤੀ ਐਨਰਜੀ ਕੂਲ। ਹਾਂਜੀ, ਗੱਲ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਵੀ ਵੈਸੇ ਕੀਤੀ ਸੀ ਵੀ ਇੱਧਰ ਜਿਹੜੀਆਂ ਕੰਮਕਾਰ ਆ ਦੁਕਾਨਾਂ ਤੇ, ਸ਼ੌਪਾਂ ਤੇ, ਹੋਟਲਾਂ, ਚਾਹ ਦੀਆਂ ਦੁਕਾਨਾਂ, ਆਪਣੇ ਕੱਪੜੇ ਲੀੜੇ ਦੀਆਂ ਦੁਕਾਨਾਂ, ਜੋ ਵੀ ਇੱਦਾਂ ਦਾ ਸਾਰਾ ਤਾਮ ਝਾਮ ਹੁੰਦਾ, ਇਹ ਸਾਰਾ ਬੀਬੀਆਂ ਹੀ ਸਾਂਭਦੀਆਂ। ਇੱਥੇ ਬੀਬੀਆਂ ਹੀ ਕੰਮ ਕਰਦੀਆਂ, ਬੰਦਾ ਕੋਈ ਨਹੀਂ ਦਿਖਦਾ ਤੁਹਾਨੂੰ। ਤੇ ਬੰਦਿਆਂ ਦਾ ਕੱਲ੍ਹ ਆਪਾਂ ਪੁੱਛਿਆ ਸੀਗਾ, ਉਹ ਕਹਿੰਦੇ ਵੀ ਜੌਬ ਵੀ ਕਰਦੇ ਆ ਤੇ ਕੁਛ ਆ ਛੋਟੀਆਂ ਆਪਣੀਆਂ ਟੈਕਸੀ ਲਾਈਨ ਦੀਆਂ ਗੱਡੀਆਂ ਵੀ ਚਲਾਉਂਦੇ ਆ ਤੇ ਖੇਤੀਬਾੜੀ ਵੀ ਕਰਦੇ ਆ। ਤੇ ਖੇਤੀਬਾੜੀ ਆਪਾਂ ਪੁੱਛਿਆ ਇੱਧਰ ਕਿੱਥੇ ਹੁੰਦੀ ਹੈ ਯਾਰ, ਪਾਣੀ ਤਾਂ ਹੈ ਨਹੀਂਗਾ ਜੀ। ਤੇ ਉਹ ਕਹਿੰਦੇ ਮਾੜੀ ਮੋਟੀ ਸਬਜ਼ੀ ਲਾ ਲਈਦੀ ਆ ਬਸ ਇਹ ਹੀ ਆ, ਤੇ ਜਾਂ ਮਾੜਾ ਮੋਟਾ ਫਰੂਟ, ਸੰਤਰਾ, ਕੇਲਾ। ਤੇ ਜਿਹੜਾ ਇਹ ਵੇਚਦੇ ਆਪਣੇ ਰੋਡਾਂ ਤੇ ਬਹਿ ਕੇ ਸੰਤਰੇ ਜਾਂ ਸਬਜ਼ੀ, ਇਹ ਫਰੈਸ਼ ਹੀ ਹੁੰਦੀ ਆ, ਇਹਨਾਂ ਦੀ ਆਪਣੀ ਹੁੰਦੀ ਆ ਘਰਾਂ ਦੀ, ਬਿਨਾਂ ਕਿਸੇ ਖਾਦ ਦਵਾਈ ਤੋਂ, ਔਰਗੈਨਿਕ ਹੁੰਦੀ, ਭਾਵੇਂ ਥੋੜ੍ਹੀ ਆ ਪਰ ਔਰਗੈਨਿਕ ਹੁੰਦੀ ਆ। ਤੇ ਬਾਕੀ ਵੇਚਦੀਆਂ ਬੀਬੀਆਂ ਹੀ ਆ ਘਰਾਂ, ਜਿਹੜੇ ਬੰਦੇ ਨਹੀਂ ਜੋਬਾਂ ਕਰਦੇ, ਗੱਡੀਆਂ ਚਲਾਉਂਦੇ, ਉਹ ਘਰ ਬਹਿ ਕੇ ਆਪਣੀ ਖੇਤੀ ਕਰੀ ਜਾਂਦੇ ਆ ਮਾੜੀ ਮੋਟੀ ਜਿੰਨੀ ਕੁ ਸਰਦਾ ਆ। ਤੇ ਕੰਮ ਫਿਰ ਪੁੱਛਿਆ ਵੀ ਉਹ ਕਹਿੰਦੇ ਵੀ ਅਸੀਂ ਇੱਧਰ ਜਿੰਨੇ ਬੰਦੇ ਕੰਮ ਕਰਾਂਗੇ ਰਲ ਮਿਲ ਕੇ, ਉਨੇ ਪੈਸੇ ਘਰ ਨੂੰ ਵੱਧ ਆਉਣਗੇ। ਗੱਲ ਤਾਂ ਉਹਨਾਂ ਦੀ ਵੀ ਸੱਚੀ ਆ। ਤੇ ਬਾਹਰਲੇ ਵਾਂਗੂ ਹੀ ਆ ਉਹ, ਆਪਣੀਆਂ ਫੋਰਨ ਕੰਟਰੀਆਂ ਵਾਂਗੂ ਸਾਰਾ ਪਰਿਵਾਰ ਹੀ ਕੰਮ ਕਰਦਾ ਆ। ਤੇ ਇੱਕ ਸੂਬਾ ਪੰਜਾਬ ਆ ਸਾਡਾ, ਜਿੱਥੇ ਇੱਕ ਜੀ ਕੰਮ ਕਰਦਾ ਹੁੰਦਾ, ਛੇ ਸੱਤ ਖਾਣ ਵਾਲੇ ਹੁੰਦੇ ਆ, ਤੇ ਫੇਰ ਵੀ ਚੜ੍ਹਦੀ ਕਲਾ 'ਚ ਹੁੰਦਾ ਸਭ ਕੁਛ। ਬੁੱਲੇ ਲੁੱਟਦੇ ਪੰਜਾਬ ਵਾਲੇ ਯਾਰ, ਨਜ਼ਾਰਾ। ਪੰਜਾਬ ਵਰਗਾ ਸੂਬਾ ਨਹੀਂ ਹੈਗਾ ਕੋਈ, ਸਾਰਾ ਭਾਰਤ ਘੁੰਮ ਚੱਲੇ ਆਪਾਂ। ਇੱਥੇ ਇੱਕ ਰੌਣਕ ਮੇਲਾ ਜਿਹਾ ਦਿਸਿਆ ਆਪਾਂ ਨੂੰ, ਤੇ ਨਾਲੇ ਚਾਹ ਚੂਹ ਦਾ ਜੁਗਾੜ ਹੈਗਾ, ਚਾਹ ਪੀਣੇ। ਤੇ ਇੱਧਰ ਆਪਣਾ ਤੂਫਾਨ ਏਰੀਆ ਹੈਗਾ ਆ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ, ਜਿਮਾ ਵਾਕ ਬਿਰੋ ਲੂਈ। ਤੇ ਰੌਣਕ ਮੇਲਾ ਹੈਗਾ ਇੱਥੇ, ਚਾਹ ਦਾ ਕੱਪ ਸਿੱਟੀਏ ਤੇ ਨਾਲ ਕੋ ਖਾ ਪੀ ਲੈਨੇ ਆ ਰੁੜਕੀ ਵਾਲਿਆ। ਲਓ ਜੀ, ਚੱਲ ਰਿਹਾ ਜੋਰਾਂ ਤੇ ਕੰਮ ਰੋਡ ਦਾ, ਤੇ ਕੱਲੀ ਕੱਲੀ ਗੱਡੀ ਕਰਕੇ ਲੰਘਾਈ ਜਾਂਦੇ ਆ। ਤੇ ਇੱਧਰ ਜਿੰਨੇ ਵੀ ਰੋਡਾਂ ਤੇ ਕੰਮ ਕਰਨ ਵਾਲੇ ਵਰਕਰ ਆ, ਜ਼ਿਆਦਾਤਰ ਬਾਹਰਲੇ ਸੂਬਿਆਂ ਦੇ ਆ, ਹੋਰ ਸਟੇਟਾਂ ਦੇ ਆ, ਜਾਣੀ ਇੱਥੇ ਦੇ ਨਹੀਂ ਹੈਗੇ ਇਹ। ਤੇ ਠੇਕੇ ਵੀ ਬਾਹਰਲੀਆਂ ਕੰਪਨੀਆਂ ਕੋਲੇ ਹੀ ਆ। ਅਸਾਮ ਨੰਬਰ ਗੱਡੀ ਜ਼ਿਆਦਾਤਰ ਉੱਦਾਂ ਆਪਣੇ ਪੰਜਾਬੀ ਬੰਦੇ ਹੀ ਬਹੁਤ ਚਲਾਉਂਦੇ ਆ ਅਸਾਮ ਨੰਬਰ ਗੱਡੀਆਂ। ਮਿਜ਼ੋਰਮ ਦੇ ਵਿੱਚ ਖੜੀ ਆ, ਆਹ ਦੇਖੋ ਖੜਾ ਕਿ ਨਹੀਂ ਬਈ ਜੱਟ ਮੂਸੇ ਵਾਲਾ ਰੱਖ ਕੇ ਮੋਢੇ ਤੇ ਸੰਤਾਲੀ।
ਪੂਰੇ ਨਾਰਥ ਸਿਟੀ ਵਿੱਚ ਘੁੰਮਦੇ ਘੁੰਮਦੇ ਇੱਥੇ ਆ ਕੇ ਬੱਸਾਂ ਦਿਸੀਆਂ। Aizawl ਸਿਟੀ ਬੱਸ ਲਾਈਨ 'ਚ ਖੜੀਆਂ ਆ। ਇਹ ਸਿਟੀ ਬੱਸਾਂ ਆਈਜ਼ੌਲ ਸ਼ਹਿਰ 'ਚ ਚੱਲਦੀਆਂ ਹੋਣੀਆਂ, ਕਿਉਂਕਿ ਰਾਹ ਬਾਟੇ ਤਾਂ ਆਪਾਂ ਨੂੰ ਕੋਈ ਟੱਕਰੀ ਨਹੀਂ। ਤੇ ਬੱਸਾਂ ਹੀ ਹਲੇ ਦਿਸੀਆਂ ਆਈਜ਼ੌਲ ਦੀਆਂ, ਸਿਟੀ ਦੀਆਂ। ਹਲੇ ਸਫ਼ਰ ਆਪਣਾ ਪਿਆ ਦਸ ਕਿਲੋਮੀਟਰ ਦਾ। ਹਾਂਜੀ, ਸ਼ਾਪਾਂ ਦੇਖ ਲਓ, ਸਾਰੀਆਂ ਬੰਦ ਆ ਅੱਜ ਐਤਵਾਰ ਹੋਣ ਕਾਰਨ। ਇਹ ਜ਼ਿਮਾ ਵਕ ਨਾਰਥ ਆ ਇਹ, ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਆ ਸ਼ਹਿਰ, ਯਾਨੀ ਕਿ ਆਈਜ਼ਲ ਹੀ ਸਮਝ ਲਓ, ਆਈਜ਼ਲ ਦੇ ਵਿੱਚ ਹੀ ਆ ਇਹ ਵੈਸੇ। ਜ਼ਿਮਾ ਵਕ ਨਾਰਥ ਪਾਸਟਰ ਬੈਲ। ਤੇ ਆਪਾਂ ਯਾਰ ਦੁਕਾਨ ਤੋਂ ਕੰਮ ਕਰਾਉਣਾ ਸੀ, ਘੋੜੇ ਤੇ ਹੱਥ ਫਰਾਉਣਾ ਸੀਗਾ ਥੋੜਾ ਜਿਹਾ, ਤੇ ਸ਼ੋਪਾਂ ਬੰਦ ਆ ਅੱਜ। ਹੁਣ ਇਸ ਕਰਕੇ ਟਿਕਾਣੇ ਲੱਗਦੇ ਆ। ਪਹਿਲਾਂ ਗੁਰੂ ਘਰ ਦੀ ਲੋਕੇਸ਼ਨ ਲਾਈ ਆ, ਇਹ ਇੱਧਰ ਆਉਂਦੇ ਥੋੜਾ ਹੀ ਰਹਿ ਗਿਆ ਆਪਾਂ ਨੂੰ, ਸਾਢੇ ਕੁ ਨੌ ਸੌ ਮੀਟਰ ਰਹਿ ਗਿਆ ਆ। ਤੇ ਗੁਰੂ ਘਰ ਪਹੁੰਚ ਕੇ ਫੇਰ ਕਰਦੇ ਆ ਤੁਹਾਡੇ ਨਾਲ ਗੱਲਬਾਤ ਸਾਂਝੀ। ਆਈਜ਼ਲ ਯਾਨੀ ਘੋੜਾ ਲਾਤਾ ਆਪਾਂ ਆਈਜ਼ਲ ਦੇ ਵਿੱਚ, ਆਪਣੇ ਮਿਜ਼ੋਰਮ ਦੀ ਰਾਜਧਾਨੀ ਆਈਜ਼ਲ, ਕੈਪੀਟਲ ਆਫ ਮਿਜ਼ੋਰਮ। ਲਓ ਜੀ, ਆਪਾਂ ਪਹੁੰਚ ਤਾਂ ਗਏ ਆ ਗੁਰੂ ਘਰ, ਤੇ ਆਰਮੀ ਕੈਂਪ ਦੇ ਅੰਡਰ ਆ ਗੁਰੂ ਘਰ। ਤੇ ਆਪਣੇ ਜਿਹੜੇ ਸਿੰਘ ਸਾਹਿਬ ਇੱਥੇ ਗੁਰੂ ਘਰ ਦੇ ਸੇਵਾਦਾਰ ਆ, ਉਹ ਮਾੜੇ ਜਿਹੇ ਗਏ ਆ ਕਿਤੇ, ਉਹਨਾਂ ਦੀ ਵੇਟ ਕਰ ਰਹੇ ਆ। ਸਮਾਂ ਹੋ ਗਿਆ ਆ ਇੱਕ ਵੱਜ ਕੇ ਚਾਲੀ ਮਿੰਟ ਦਾ। ਲਓ ਜੀ, ਆਈਜ਼ੌਲ ਦੇ ਵਿੱਚ ਗੁਰਦੁਆਰਾ ਪੁਸ਼ਪਕ ਪੁਸ਼ਪਕ ਗੁਰਦੁਆਰਾ ਪਹੁੰਚ ਤਾਂ ਆਪਾਂ ਗਏ ਆ, ਹਾਲੇ ਗੱਲਬਾਤ ਨਹੀਂ ਹੋਈ ਹੈਗੀ, ਕਹਿੰਦੇ ਰੈਸਟ ਕਰ ਲਓ ਹਾਲੇ। ਹਾਂਜੀ, ਸਹੀ ਸਹੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆਈਜ਼ੌਲ, ਰਾਜਧਾਨੀ ਮਿਜ਼ੋਰਮ ਦੀ, ਪੁਸ਼ਪਕ ਗੁਰਦੁਆਰਾ, ਪੁਸ਼ਪਕ ਗੁਰਦੁਆਰਾ ਸਾਹਿਬ ਆਈਜ਼ੌਲ ਦੇ ਵਿੱਚ, ਤੇ ਆਪਣੇ ਬੀ ਆਰ ਓ ਵਾਲਿਆਂ ਦੇ ਅੰਡਰ ਆ, ਯਾਨੀ ਉਹੀ ਸੇਵਾਦਾਰ ਆ ਇੱਥੇ ਦੇ। ਤੇ ਆਹ ਸਾਹਮਣੇ ਆਪਣੇ ਖੜੇ ਖਾਲਸਾ ਜੀ, ਕਹਿੰਦੇ ਵੀ ਅਫਸਰਾਂ ਦੇ ਨਾਲ ਗੱਲਬਾਤ ਕਰਕੇ ਫੇਰ ਦੱਸਦੇ ਆ ਤੁਹਾਨੂੰ।
ਲਓ ਜੀ, ਗੱਲ ਬਣ ਗਈ ਆਪਣੀ ਰੁਕਣ ਦੀ ਇੱਥੇ, ਤੇ ਹਾਂ ਕਰਤੀ ਅਫਸਰਾਂ ਨੇ, ਤੇ ਗੁਰੂ ਘਰ ਹੁਣ ਰੁਕਾਂਗੇ ਆਪਾਂ। ਗੁਰੂ ਘਰ ਪੁਸ਼ਪਕ Aizawl, Aizawl ਵੀ ਕਹਿ ਦਿੰਦੇ, Aizawl ਕਹਿ ਲਓ, ਆਈਜ਼ਵਾਲ ਕਹਿ ਲਓ, ਕੁਛ ਵੀ ਕਹਿ ਲਓ, ਯਾਨੀ ਕਿ ਮਿਜ਼ੋਰਮ ਦੀ ਰਾਜਧਾਨੀ 'ਚ ਆ ਆਪਾਂ। ਤੇ ਆਹ ਕੰਮ ਵਧੀਆ ਹੋ ਗਿਆ, ਲੀੜਾ ਲੱਥਾ ਧੋਣ ਨੂੰ ਮਸ਼ੀਨ ਮਿਲ ਗਈ, ਤੇ ਹੁਣ ਮਸ਼ੀਨ 'ਚ ਆਪਾਂ ਲੀੜਾ ਲੱਥਾ ਸੱਟ ਦਿੱਤਾ ਆ। ਲਓ ਜੀ, ਉਧਰ ਆਪਣਾ ਘੋੜਾ ਤੂਫਾਨ ਤੇ ਇੱਧਰ ਆਪਣਾ ਲੀੜਾ ਲੱਥਾ ਵੀ ਧੋ ਹੋ ਗਿਆ। ਤੇ ਧੁੱਪ ਹੈਗੀ ਆ, ਹਲੇ ਸਾਢੇ ਤਿੰਨ ਹੋਏ ਆ, ਸਾਢੇ ਕੁ ਚਾਰ ਵਜੇ ਤੱਕ ਹਵਾ ਹਵਾ ਜੇ ਲੱਗ ਗਈ ਤਾਂ ਸੁੱਕ ਜਾਣੇ ਆ। ਇਹ ਕੰਮ ਬਹੁਤ ਵਧੀਆ ਹੋ ਗਿਆ। ਕੰਮ ਹੁਣ ਆਪਣਾ ਇਦੋਂ ਬਾਅਦ ਚੱਕ ਰਹਿ ਗਿਆ ਆ ਘੋੜੇ ਦਾ, ਤੂਫਾਨ ਦਾ। ਬਸ ਤੂਫਾਨ ਦਾ ਕੰਮ ਆਪਣੇ ਦਾ ਹੋ ਜਵੇ ਮਾੜਾ ਜਿਹਾ ਸੈੱਟ, ਤੇ ਫੇਰ ਆਪਾਂ ਰੈਡੀ ਬਰ ਰੈਡੀ ਆ ਅਗਲੇ ਸਫ਼ਰਾਂ ਲਈ। ਲਓ ਜੀ, ਸਮਾਂ ਹੋ ਗਿਆ ਸਵਾ ਸੱਤ ਦਾ ਰਾਤ ਦਾ, ਤੇ ਇੱਧਰ ਆਪਣਾ ਸਮਾਨ ਦਿੱਤਾ ਰੱਖ ਲਿਆ, ਤੇ ਆਹ ਆਪਾਂ ਨੂੰ ਬੈੱਡ ਮਿਲ ਗਿਆ। ਸਾਹਮਣੇ ਕੈਮਰਾ ਲੱਗਾ, ਨਿਗਾਹ ਵੀ ਪੂਰੀ ਰੱਖਾਂਗੇ ਬਾਹਰ, ਇੱਦਾਂ ਕਹਿ ਦੇਵੇ। ਤੇ ਰੋਟੀ ਪਾਣੀ ਦਾ ਔਖਾ ਸੀਗਾ, ਤਾਂ ਆਹ ਦੇ ਦਿੱਤਾ ਆਪਾਂ ਨੂੰ ਖਾਲਸਾ ਸਾਹਿਬ ਨੇ ਖਾਣ ਨੂੰ, ਨਾਲ ਦੁੱਧ। ਤੇ ਰਾਤ ਇੰਨਾ ਕੱਢਾਂਗੇ ਤੇ ਸਵੇਰ ਨੂੰ ਦੁਕਾਨਾਂ ਦੁਕਾਨਾਂ ਖੁੱਲ੍ਹ ਜਾਣੀਆਂ, ਸੋਮਵਾਰ ਆ, ਫੇਰ ਰੋਟੀ ਪਾਣੀ ਚੰਡ ਲਿਆਂਗੇ। ਅੱਜ ਦੀ ਰਾਤ ਇਹਦੇ ਨਾਲ ਆ।